ਸੀ। ਨਾਲ ਹੀ ਜਥੇਦਾਰ ਵੇਦਾਂਤੀ ਨੇ ਸਾਲ 2005 ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਮਲਿੰਗੀ ਵਿਆਹ ਦੇ ਖਿਲਾਫ ਫਰਮਾਨ ਵੀ ਜਾਰੀ ਕਰਦਿਆਂ ਕਿਹਾ ਸੀ ਕਿ ਸਿੱਖ ਧਰਮ ਵਿੱਚ ਇਸ ਦੀ ਕੋਈ ਥਾਂ ਨਹੀਂ ਹੈ। ਇਸ ਧਰਤੀ ਨੇ ਮਰਦ ਪੈਦਾ ਕੀਤੇ ਜਿਨ੍ਹਾਂ ਨੇ ਖੈਬਰ ਦਰੇ ਤੋਂ ਬੰਨ੍ਹ ਲਾਏ ਆ। ਇੱਥੇ ਦੁੱਲਾ ਭੱਟੀ ਦੀ ਵੰਗਾਰ ਅੱਜ ਵੀ ਅਕਬਰ ਦੇ ਦਰਬਾਰ ਤੱਕ ਗੂੰਜਦੀ ਆ। ਇੱਥੇ ਇੱਜ਼ਤਾਂ ਖਾਤਰ ਅੱਜ ਵੀ ਅਣਖੀ ਬੰਦੇ ਸਿਰ ਦੇ ਵੀ ਦਿੰਦੇ ਆ ਤੇ ਸਿਰ ਵੱਢ ਵੀ ਲੈਂਦੇ ਆ। ਮੂਸੇ ਵਾਲੇ ਦਾ ਗੀਤ ਆ ਨਾ, ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜ਼ੇ ਰਾਂਝੇ ਜੰਮਦੇ ਨਹੀਂ। ਇਹ ਮਿਰਜ਼ੇ ਰਾਂਝੇ ਛੱਡੋ, ਨਵੀਂ ਹੀ ਨਸਲ ਜੰਮ ਪਈ ਆ। ਸ਼ਾਇਦ ਅੱਜ ਦਾ ਮਾਡਰਨ ਪੰਜਾਬ ਨਾਇਕ ਹੀ ਗਲਤ ਚੁਣ ਬੈਠਾ ਹੈ ਕਿ ਸਾਡੀਆਂ ਅਗਲੀਆਂ ਪੀੜ੍ਹੀਆਂ, ਅਗਲੀਆਂ ਨਸਲਾਂ ਸਿਵਿਆਂ ਦੇ ਰਾਹ ਤੁਰ ਪਈਆਂ ਨੇ ਤੇ ਬੇਪਛਾਣ ਹੋ ਕੇ ਰਹਿ ਚੁੱਕੀਆਂ ਨੇ। ਰਹਿੰਦੀ ਕਸਰ ਇਸ ਨਵੀਂ ਨਸਲ ਨੇ ਪੂਰੀ ਕਰਤੀ ਹੈ ਜਿਹੜੀ ਹੁਣ ਪੈਦਾ ਹੋਈ ਹੈ ਟੈਂਪੂਆਂ ਦੀ। ਖੈਬਰਾਂ ਤੱਕ ਧੱਕ ਪਾਉਣ ਵਾਲੇ ਸਾਡੇ ਜਰਨੈਲ ਜੇ ਸਾਡੇ ਚੇਤਿਆਂ 'ਚ ਵਸੇ ਹੁੰਦੇ, ਸਾਡੇ ਨਿਆਣੇ ਨਾ ਡਰੱਗਾਂ ਤੇ ਗੈਂਗਸਟਰਾਂ ਵਿੱਚ ਜਾ ਜਾ ਮਰਦੇ ਤੇ ਨਾ ਅਸੀਂ ਧਰਮ ਤੋਂ ਦੂਰ ਹੁੰਦੇ ਤੇ ਨਾ ਸਾਡੇ 'ਚ ਇਹ ਮਿਕਸ ਬਰੀਡ ਪੈਦਾ ਹੁੰਦੀ। ਵੀਡੀਓ ਵਿੱਚ ਮੈਂ ਕੁਝ ਮੋਟੇ ਕਾਰਨ ਦੱਸੇ ਆ ਇਸ ਸਭ ਦੇ ਪਿੱਛੇ। ਅਸਲੀ ਕਹਾਣੀ ਹੋਰ ਵੀ ਡੂੰਘੀ ਹੋ ਸਕਦੀ ਹੈ, ਜਿਸ ਤੇ ਘੋਖ ਕਰਨ ਅਤੇ ਅਗਲੇਰੀ ਪੈਰਵਾਈ ਤੇ ਕਾਰਵਾਈ ਕਰਨ ਦੀ ਲੋੜ ਹੈ। ਸਾਡੇ ਪ੍ਰਚਾਰਕਾਂ, ਸਾਡੇ ਕਥਾਕਾਰਾਂ, ਸਾਡੇ ਧਰਮ ਦੇ ਆਗੂਆਂ ਨੂੰ ਸੋਚਣ ਦੀ ਲੋੜ ਹੈ ਕਿ ਇੱਕ ਪਾਸੇ ਅਸੀਂ ਨਕਲੀ ਈਸਾਈਅਤ ਨਾਲ ਨਜਿੱਠ ਰਹੇ ਹਾਂ, ਦੂਜਾ ਸਾਡੀ ਧਰਤੀ ਤੇ ਰੋਜ਼ ਪੁਲਿਸ ਮੁਕਾਬਲੇ ਹੋ ਰਹੇ ਆ, ਤੀਜਾ ਸਾਡੇ ਧਰਮ ਤੇ ਵਾਰ ਹੋਣ ਵਿੱਚ ਕੋਈ ਢਿੱਲ ਨਹੀਂ ਹੋ ਰਹੀ, ਚੌਥਾ ਸਾਡੇ ਸਰੋਤ ਖਤਮ ਕੀਤੇ ਜਾ ਰਹੇ ਆ, ਪੰਜਵਾਂ ਸਾਡੀ ਰੀੜ੍ਹ ਦੀ ਹੱਡੀ ਕਿਸਾਨੀ ਰੁਲ ਰਹੀ ਆ, ਉੱਤੋਂ ਆ ਟੈਂਪੂ ਮਹਿਕਮਾ। ਇਹ ਨਵੀਂ ਚੁਣੌਤੀ ਆਣ ਢੁਕੀ ਆ ਸਾਡੇ ਦਰ ਤੇ। ਇਹਦਾ ਵੀ ਨਿਬੇੜਾ ਸਮੇਂ ਦੇ ਨਾਲ ਕਰਨਾ ਪੈਣਾ। ਇਹ ਪਰੇਡ ਚਾਹੇ ਹੁਣ ਤੱਕ ਰੱਦ ਕਰ ਦਿੱਤੀ ਗਈ ਆ, ਪਰ ਇਸ ਮਹਿਕਮੇ ਦੀ ਪੈੜ ਲੱਭਣੀ ਚਾਹੀਦੀ ਆ ਕਿ ਤਾਰਾਂ ਹਿੱਲ ਕਿੱਥੋਂ ਰਹੀਆਂ। ਇਹ ਵੀਡੀਓ ਪਸੰਦ ਆਈ ਤਾਂ ਸ਼ੇਅਰ ਕਰਨ ਵਾਲਾ ਕੰਮ ਹੁਣ ਤੁਸੀਂ ਕਰ ਦਿਓ। ਇਸ ਤੋਂ ਪਹਿਲਾਂ ਵੀ ਆਪਾਂ ਵੀਡੀਓ ਬਣਾਈ ਹੋਈ ਆ ਟੈਂਪੂ ਮਹਿਕਮੇ ਬਾਰੇ। ਵੀਡੀਓ ਦੇ